ਸਤਿਕਾਰਯੋਗ ਪ੍ਰਿੰਸੀਪਲ ਸਾਹਿਬ, ਅਧਿਆਪਕ ਸਾਹਿਬਾਨ ਅਤੇ ਮੇਰੇ ਪਿਆਰੇ ਵਿਦਿਆਰਥੀਓ ਸਾਥੀਓ, ਅੱਜ ਅਸੀਂ ਹੱਥਾਂ ਨੂੰ ਧੋਣਾ ਸਿੱਖਾਂਗੇ। ਸਭ ਤੋਂ ਪਹਿਲਾਂ ਹੱਥਾਂ ਨੂੰ ਚੰਗੀ ਤਰ੍ਹਾਂ ਆਪਸ ਵਿੱਚ ਰਗੜਨਾ ਹੈ। ਦੂਜਾ ਸਟੈਪ, ਹੱਥਾਂ ਦੀਆਂ ਉਂਗਲਾਂ ਨੂੰ ਰਗੜਨਾ ਹੈ। ਤੀਜਾ ਸਟੈਪ, ਹੱਥਾਂ ਦੇ ਪਿੱਛੇ ਚੰਗੀ ਤਰ੍ਹਾਂ ਸਾਬਣ ਲਗਾਉਣਾ ਹੈ। ਚੌਥਾ ਸਟੈਪ, ਉਂਗਲਾਂ ਦੀਆਂ ਪੋਰਾਂ ਤੇ ਸਾਬਣ ਲਗਾਉਣਾ ਹੈ। ਪੰਜਵਾਂ ਸਟੈਪ, ਹੱਥ ਹੱਥ ਦੇ ਦੋਨੋਂ ਅੰਗੂਠਿਆਂ ਨੂੰ ਸਾਬਣ ਲਗਾਉਣਾ ਹੈ। ਛੇਵਾਂ ਸਟੈਪ, ਹੱਥਾਂ ਨੂੰ ਇੰਟਰਲੌਕਿੰਗ ਪੋਜੀਸ਼ਨ ਵਿੱਚ ਮਲਣਾ ਹੈ। ਹੱਥਾਂ ਨੂੰ ਸਾਫ਼ ਸੁਥਰੇ ਕੱਪੜੇ ਜਾਂ ਤੌਲੀਏ ਨਾਲ ਸੁਕਾਉਣਾ ਹੈ। ਧੰਨਵਾਦ।